ਦੇਖੋ ਜੀ, ਮਾਨਯੋਗ DGP Punjab ਦੇ ਬਿਲਕੁਲ ਕਲੀਅਰ ਗਾਈਡਲਾਈਨ ਨੇ ਕਿ ਜਿਹੜਾ ਪੰਜਾਬ ਸਰਕਾਰ ਦਾ ਬਹੁਤ ਜੰਗੀ ਪੱਧਰ ਤੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ 'ਚ ਜਿਹੜੇ ਨਸ਼ਾ ਸਪਲਾਇਰ ਨੇ, ਪੈਡਲਰ ਨੇ, ਸਮਗਲਰਸ ਨੇ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ, ਪਰ ਜਿਹੜੇ ਨਸ਼ਾ ਲੈਣ ਦੇ ਆਦੀ ਨੇ ਉਹਨਾਂ ਨੂੰ ਮਰੀਜ਼ ਜਾਂ ਪੇਸ਼ੈਂਟ ਵਜੋਂ ਦੇਖਿਆ ਜਾਵੇ ਤੇ ਉਹਨਾਂ ਨੂੰ ਡੀ ਐਡਿਕਸ਼ਨ ਤੇ ਓਟ ਸੈਂਟਰਾਂ 'ਚ ਦਾਖਲ ਕਰਾ ਕੇ ਉਹਨਾਂ ਦਾ ਪ੍ਰੋਪਰ ਇਲਾਜ ਕਰਾਇਆ ਜਾਵੇ ਤਾਂ ਕਿ ਉਹ ਮੁੱਖ ਧਾਰਾ 'ਚ ਸ਼ਾਮਿਲ ਹੋ ਸਕਣ। ਅੱਜ ਸਾਰੇ ਪੰਜਾਬ 'ਚ CASO ਆਪਰੇਸ਼ਨ ਨੇ ਜੀ। ਪਟਿਆਲਾ ਜ਼ਿਲ੍ਹੇ 'ਚ ਵੀ 25 ਤੋਂ ਜ਼ਿਆਦਾ ਥਾਵਾਂ ਤੇ ਸਾਡੀਆਂ ਟੀਮਾਂ CASO ਆਪਰੇਸ਼ਨ ਕਰ ਰਹੀਆਂ ਤੇ ਇੱਥੇ ਰੇਲਵੇ ਸਟੇਸ਼ਨ ਦੇ ਬੈਕ ਸਾਈਡ ਤੇ ਮੈਂ ਤੇ SP city, DSP city 1 ਦੀ ਟੀਮ ਨੇ ਖੁਦ CASO ਕੀਤਾ ਹੈ ਤੇ ਅੱਗੇ ਵੀ ਇਹ ਮੁਹਿੰਮ ਜਿਹੜੀ ਆ ਜੰਗੀ ਪੱਧਰ ਤੇ ਜਾਰੀ ਰਹੇਗੀ।
ਸਰ, ਇੰਟਰ ਸਟੇਟ ਬਾਰਡਰ ਜਿਹੜੇ ਹੈਗੇ ਨੇ, ਉੱਥੇ ਵੀ ਚੈਕਿੰਗ ਵਗੈਰਾ?
ਉਹ ਵੀ ਸਾਡਾ ਰੂਟੀਨ ਫੀਚਰ ਹੈ ਜੀ। ਅਸੀਂ ਆਪਣੇ ਇੰਟਰ ਸਟੇਟ, ਇੰਟਰ ਡਿਸਟ੍ਰਿਕਟ ਨਾਕਾਬੰਦੀ ਕਰਕੇ ਲਗਾਤਾਰ ਰਿਕਵਰੀਆਂ ਕਰਦੇ ਰਹੇ ਹਾਂ ਤੇ ਅੱਗੇ ਵੀ ਮੇਰੀ ਪਬਲਿਕ ਨੂੰ ਵੀ ਇਹ ਅਪੀਲ ਆ ਕਿ ਸੇਫ ਪੰਜਾਬ ਹੈਲਪਲਾਈਨ ਦੇ ਨੰਬਰ ਤੇ ਨਸ਼ਾ ਵੇਚਣ ਬਾਰੇ ਕੋਈ ਵੀ ਸੂਚਨਾ ਹੁੰਦੀ ਉਹ ਦਿੱਤੀ ਜਾਵੇ ਤੇ ਨਾਮ ਤੇ ਪਛਾਣ ਗੁਪਤ ਰੱਖ ਕੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।